ਜੇ ਤਾਂ ਇਦਾਂ ਦੀਆਂ ਹੋਣ, ਫੇਰ ਤਾਂ ਹੁੰਦੀਆਂ ਸੋਹਣੀਆਂ। ਕਈ ਆ ਨਾ, ਇਹ ਤਾਂ ਫੋਲਡ ਜਿਹੀਆਂ ਹੋ ਜਾਂਦੀਆਂ।
ਹਾਂ, ਉਹ ਪਤਾ ਨਹੀਂ ਕਿਉਂ ਉਹ ਹੋ ਜਾਂਦੀਆਂ। ਲੱਗੀਆਂ ਤਾਂ ਵਾਹਵਾ ਹੋਈਆਂ ਨਿੱਕੀਆਂ ਨਿੱਕੀਆਂ।
ਉਹ ਨੀਚੇ ਆ ਥੱਲੇ। ਹਾਂ, ਕੰਡਾ ਨਾ ਵੱਜ। ਤੇ ਆਹ ਵੀ ਤੋੜ ਹੀ ਲਓ, ਆਹ ਜਿਹੜੀ ਆਹ ਪਿੱਛੇ।
ਵਿੱਚ ਸੁੱਕ ਵੀ ਜਾਂਦੀਆਂ ਕਈ ਨਾ।
ਇਹ ਤਾਂ ਸੁੱਕ ਗਏ, ਹਾਂ ਜਿਹੜੀ। ਇਹ ਸੁੱਕ, ਹੁਣ ਬਸ ਵੈਸੇ ਸੀਜ਼ਨ ਨਹੀਂ ਹੈਗਾ। ਪਰ ਇਹ ਹੁੰਦਾ ਵੀ ਚੱਲ ਮਤਲਬ ਜੇ ਹੈਗੀਆਂ ਆ ਤੇ 15-20 ਦਿਨ, ਮਹੀਨੇ ਬਾਅਦ ਬਣਾਉਣ ਨੂੰ ਕੀ ਹੁੰਦਾ ਡਰ।
ਫੁੱਲ ਤਾਂ ਆੜੇ ਫੁੱਲ ਲੱਗੇ, ਸਾਰੀਆਂ ਤੋਰੀਆਂ ਬਣਨਗੀਆਂ?
ਨਾ, ਨਾ।
ਹਾਂ।
ਇਹ ਤਾਂ ਝੂਠੇ ਫੁੱਲ ਹੁੰਦੇ ਆ। ਉਹ ਤਾਂ ਪਹਿਲਾਂ ਏਦਾਂ ਤੋਰੀ ਬਣਦੀ ਆ, ਬਾਅਦ ਚ ਫੁੱਲ ਖਿੜਦਾ।
ਅੱਛਾ, ਪਹਿਲਾਂ ਤੋਰੀ ਬਣ ਕੇ।
ਹੋਰ।
ਅੱਛਾ, ਅੱਛਾ।
ਆਹ ਕਿੱਦਾਂ ਟੁੱਟਣਗੀਆਂ?
ਕਿੱਡੀਆਂ ਸੋਹਣੀਆਂ ਲੱਗਣ ਡੀਆਂ।
ਉਹ ਉੱਪਰ ਕਿੱਥੇ ਚੜ੍ਹਾਂਗੇ? ਤੁਹਾਡੇ ਕੋਲ ਕਿੱਥੇ ਚੜ੍ਹਿਆ ਜਾਣਾ?
ਸੋਹਣੀਆਂ ਕਿੱਡੀਆਂ ਲੱਗਣ ਡਈਆਂ। ਹਾਂ। ਜਿਵੇਂ ਉਹ ਨਹੀਂ ਲਾਈਆਂ ਹੁੰਦੀਆਂ।
ਨਾਲੇ ਆਪੇ ਹੀ ਚੱਲ ਗਈ ਵੱਲ ਇੱਧਰ ਨੂੰ।
ਹਾਂ।
ਫੜਨੀ ਤਾਂ ਨਹੀਂ ਪੈਣੀ? ਤਿਲਕ ਨਾ ਜਾਵੇ।
ਹੈ ਵੀ ਨਾ, ਉਹ ਹੋਈ ਪਈ ਆ।
ਬੋਦੀ ਜਿਹੀ ਆ।
ਇਹਦੀਆਂ ਆੜੀਆਂ ਮੈਨੂੰ ਲੱਗਦਾ ਆਪੇ ਹੀ ਹੋ ਜਾਂਦੀਆਂ ਏਦਾਂ, ਹਨਾ?
ਹਾਂ।
ਤਾਰਾਂ ਜਿਹੀਆਂ ਨਾਲ ਵਲੇਟੇ ਆਪੇ ਪਾ ਲੈਂਦੀ।
ਉਹ ਤਾਂ ਛੋਟੀਆਂ ਨੇ ਹਜੇ।
ਉਹ ਕਿਵੇਂ ਤੋੜਾਂਗੇ ਏਡੀ ਦੂਰੋਂ?
ਹਾਂ ਜੀ।
ਹੈ ਮੰਮੀ?
ਹਾਂ।
ਉਹ ਕਿਵੇਂ ਟੁੱਟਣਗੇ ਇੰਨੀ ਦੂਰੋਂ? ਕੋੜੀ ਲਿਆਉਣੀ ਪੈਣੀ।
ਪੌੜੀ ਲਿਆ ਕੇ।
ਦੂਸਰੀ ਪੌੜੀ ਹੈਗੀ ਆ ਲੰਬੀ।
ਹਾਂ।
ਕਹਿੰਦੇ ਨਹੀਂ ਹੁੰਦੇ, ਜੇ ਕੋਈ ਚੀਜ਼ ਹੋਵੇ ਤੇ ਉਹਨੂੰ ਤੋੜਨ ਲੱਗਿਆ ਤਾਂ ਨਹੀਂ ਹੋਵੇ ਸਹੀ। ਉਧਰ ਦੇਖੀਆਂ ਸੀ ਮੈਂ, ਉਧਰਲੇ ਪਾਸੇ।
ਲੱਗੀਆਂ ਤਾਂ ਆਵੇ ਹੈਗੀਆਂ ਨਿੱਕੀਆਂ ਨਿੱਕੀਆਂ ਪਰ ਸਾਰੀਆਂ ਨਾ।
ਨਹੀਂ, ਉਧਰ ਹੈਗੀਆਂ ਵੱਡੀਆਂ ਵਿੱਚ ਤੇ ਡੈਡੀ ਲਿਆਉਣਗੇ ਤੋੜ ਕੇ।
ਇਹ ਜਦੋਂ ਆਪਾਂ ਗਾਂਹ ਤੋੜਾਂਗੇ ਨਾ, ਫਿਰ ਹੋਣਗੀਆਂ ਸਾਰੀਆਂ।
ਆ ਦੇਖਿਓ, ਆ ਆ ਤੋੜਨ ਵਾਲੀਆਂ। ਉਹ ਉਧਰ ਵਿੱਚ, ਉਹ ਜਿਹੜੀਆਂ। ਆਹ ਹੈਗੀ, ਇਹ ਤਾਂ ਸੁੱਟ ਦੋ।
ਹਲੋ।
ਖਰਾਬ ਨੇ, ਸੁੱਕ ਬਹੁਤ ਜਾਂਦੀਆਂ ਨੇ।
ਮੰਮੀ।
ਤਾਂ।
ਆ ਲਓ, ਇਹ ਚ ਪਾ ਲਓ।
ਇਹ ਸਬਜ਼ੀ ਚਲੋ ਜਿੱਦਾਂ ਹੁਣ ਇੰਨੀ ਉਹ ਲੱਗਦੀ ਤਾਂ ਨਹੀਂ ਸਵਾਦ ਨੂੰ ਜੇ ਦੇਖੀ ਜਾਵੇ ਤਾਂ, ਪਰ ਇਹ ਆ ਵੀ ਇਹ ਸਬਜ਼ੀ ਜਿਹੜੀ ਘਰ ਦੀ ਆ, ਇਹਦੇ ਨਾਲ ਦੀ ਰੀਸ ਤਾਂ ਨਹੀਂ ਨਾ ਹੁੰਦੀ ਕੋਈ।
ਚਲੋ ਬੱਚੇ ਖੁਸ਼ ਹੋ ਕੇ ਖਾਂਦੇ।
ਦੇਖਿਓ ਧਿਆਨ ਨਾਲ। ਉਹ ਅਗਲੇ ਪਾਸੇ ਵੀ ਹਾਵੇ ਪਈ।
ਆ ਵਿੱਚੋਂ ਹੁਣ
ਪਰ ਹਾਂ, ਸਾਹਮਣੇ ਤੁਹਾਡੇ ਹਾਂ ਜਿਹੜੀ।
ਪੱਤੇ ਜੇ ਖਰਾਬ ਹੋ ਗਏ ਹਨਾ।
ਹਾਂ।
ਇਹ ਹੁਣ ਆਪੇ ਸੁੱਕ ਜਾਣਗੀਆਂ ਇੱਦਾਂ।
ਹੋਰ ਵੱਢ ਦਾਂਗੇ, ਜੜ ਥੋੜ੍ਹੀ ਜਿਹੀ ਰਹਿਣ ਦਾਂਗੇ, ਬਾਕੀ ਸਾਰੀਆਂ ਕੱਟ ਦਾਂਗੇ। ਇੱਕ ਵਾਰੀ ਬਸ ਹੋਰ ਤੋੜਨੀਆਂ ਆਪਾਂ। ਫਿਰ ਕੱਟ ਦਾਂਗੇ। ਫਿਰ ਗਾਜਰ, ਮੂਲੀ ਆ, ਸਾਰਾ ਸਬਜ਼ੀਆਂ, ਮੇਥੀ ਬਹੁਤ ਹੋ ਜਾਣੀ ਹੁਣ। ਜਾਵਾਂ ਮੈਂ ਵੀ ਥੱਲੇ।
ਆਪਾਂ ਦਰਬਾਰ ਸਾਹਿਬ ਗਏ ਤੇ ਆਪਾਂ ਨੂੰ 1.5 ਕੁ ਘੰਟੇ ਲੱਗਿਆ ਮੱਥਾ ਟੇਕਣ ਦੇ ਨਾ।
ਹਾਂ, 1.5 ਘੰਟਾ। ਇਸ ਵਾਰੀ ਤਾਂ ਨਾ ਸੱਚੀ ਪਤਾ ਨਹੀਂ ਕਿਉਂ ਇੰਨਾ ਆਨੰਦ ਆਇਆ, ਪਤਾ ਨਹੀਂ ਭੀੜ ਘੱਟ ਸੀ।
ਥੋੜ੍ਹੀ ਜਿਹੀ ਘੱਟ ਸੀਗੀ।
ਮਤਲਬ ਜਿਵੇਂ ਹੁਣ ਅੰਦਰ ਨਹੀਂ ਜ਼ਿਆਦਾ ਰਸ਼ ਕਰਦੇ।
ਜਿੱਦਾਂ ਅੱਗੇ ਹੁੰਦੀ ਆ, ਆਪਾਂ ਜਦੋਂ ਜਾਂਦੇ ਹਾਂ ਬਹੁਤ ਜ਼ਿਆਦਾ ਹੁੰਦੀ।
ਫਿਰ ਮੱਥਾ ਨਹੀਂ ਚੰਗੀ ਤਰ੍ਹਾਂ ਟੇਕਿਆ ਜਾਂਦਾ, ਪਰ ਇਸ ਵਾਰੀ ਨਾ ਵਿਕਰਮ ਕਹਿੰਦਾ, "ਮੰਮੀ, ਕਿੰਨੀ ਵਾਰੀ ਕਿਹਾ ਤੁਸੀਂ ਵੀ ਵਧੀਆ ਟੇਕਿਆ ਜੀ।" ਤੇ ਮਨ ਨਾ ਖੁਸ਼ ਜਿਹਾ ਹੋ ਗਿਆ।
ਛੇਹਰਟਾ ਸਾਹਿਬ ਵੀ ਪੰਚਮੀ ਤੇ ਜ਼ਿਆਦਾ ਭੀੜ ਹੁੰਦੀ, ਸੰਗਰਾਂਦ ਤੇ ਠੀਕ ਹੀ ਸੀ।
ਹਾਂ, ਕੋਈ ਨਾ। ਹਾਂ। ਇੱਧਰ ਦੇਖ ਲਓ ਜਿਹੜੀਆਂ ਇੱਧਰ ਸੀਗੀਆਂ। ਬਸ। ਹਾਂ। ਕੂਲੀਆਂ ਕੂਲੀਆਂ ਸਗੋਂ ਠੀਕ ਨੇ। ਜਿਵੇਂ ਫਿਰ ਨਾਲੇ ਇੱਕ ਡੰਗ ਹੋਰ ਪੈ ਜਾਂਦਾ। ਸੋ ਇਹ ਬਣਦੀਆਂ ਨਹੀਂ, ਸੁੱਕ ਜਾਂਦੀਆਂ ਹੁੰਦੀਆਂ।
ਥੋੜ੍ਹੀਆਂ ਜਿਹੀਆਂ ਰਹਿ ਜਾਂਦੀਆਂ ਫਿਰ।
ਪਹਿਲਾਂ ਸਿੰਮੂ ਨਹੀਂ ਸੀ ਖੁਸ਼ ਹੋ ਕੇ ਖਾਂਦਾ, ਹੁਣ ਬੜੀ ਖੁਸ਼ ਹੋ ਕੇ ਖਾਂਦਾ।
ਹਾਂ, ਇਹ ਸਵਾਦ ਬਣਦੀਆਂ ਨਾ। ਸਿੰਮੂ ਦੀ ਹਾਈਟ ਵੇਖੀ ਮੰਮੀ?
ਹੈਂ?
ਜਦੋਂ ਅੰਦਰ ਖੜੇ ਹੋਏ ਸੀ।
ਬਾਬਾ ਜੀ ਬੜੇ ਖੁਸ਼ ਹੋਏ।
ਸਾਰਿਆਂ ਤੋਂ ਲੰਮਾ।
ਸਰੋਪਾ ਦਿੱਤਾ ਨਾ, ਕਹਿੰਦੇ, "ਤੂੰ ਤੇ ਮੇਰੇ ਤੋਂ ਵੀ ਲੰਬਾ ਹੋ ਗਿਆ।"
ਤੇ ਜਿੰਨੇ ਵੀ ਆਏ ਹੋਏ ਸੀ, ਸਾਰਿਆਂ ਤੋਂ ਲੰਮਾ ਸੀਗਾ।
ਜਦੋਂ ਮੁੜ ਕੇ ਉਮਰ ਦਾ ਪੁੱਛਿਆ ਤੇ ਹੱਸਣ ਲੱਗ ਪਏ। ਕਹਿੰਦੇ, ਉਮਰ ਦੇ ਹਿਸਾਬ ਨਾਲ ਹਾਈਟ ਬੜੀ ਵਧੀਆ ਹੋਈ ਹੈ।
ਤੁਹਾਡੀਆਂ ਅਸੀਸਾਂ ਸਦਕਾ ਹੀ ਸਭ ਕੁਛ ਹੋਇਆ ਹੁਣ ਤਾਂ। ਪਰਮਾਤਮਾ ਨੇ
ਕੁੜਤਾ ਪਜਾਮਾ ਵੀ ਕਿੰਨਾ ਜਚਿਆ ਸੀ ਕੱਲ੍ਹ।
ਖੁਸ਼ੀਆਂ ਦੇਵੇ ਤੇ ਖੁਸ਼ੀਆਂ ਮਿਲਦੀਆਂ ਜਾਣ ਵਾਹਿਗੁਰੂ ਸਭ ਦੇ ਘਰਾਂ ਵਿੱਚ। ਦੋਹਤਿਆਂ ਪੋਤਿਆਂ ਦੀ ਦਾਤ ਵੀ ਦੇਵੇ ਤੇ ਲੰਮੀਆਂ ਉਮਰਾਂ ਵੀ ਦੇਵੇ। ਬਸ ਇੰਜ ਕੂਲੀਆਂ ਕੂਲੀਆਂ ਨੇ ਨਾ। ਬੜੀਆਂ ਸੋਹਣੀਆਂ ਕੂਲੀਆਂ ਕੂਲੀਆਂ ਜਿਹੀਆਂ।
ਆਈ ਕਿੱਦਾਂ ਸੋਹਣਾ ਲੱਗਣ ਡਿਆ ਫੁੱਲ।
ਇਹ ਕਈ ਵਾਰੀ ਜਦੋਂ ਇਦਾਂ ਹੋ ਜਾਂਦੀਆਂ ਨਾ ਕਿ ਇਹ ਮਤਲਬ ਆਹ ਜਿਹੜੀਆਂ ਸੜ ਜਾਂਦੀਆਂ ਨੇ, ਇਹ ਕੀੜੇ ਖਾ ਲੈਂਦੇ ਨਾ ਫੁੱਲ।
ਹੂੰ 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 ਹੁਣ ਘੱਟ ਗਏ ਵੈਸੇ ਹੁਣ।
ਜਦੋਂ ਫੁੱਲ ਦਾ ਰਸ ਚੂਸ ਲੈਂਦੇ ਆ, ਫਿਰ ਉੱਥੇ ਸੁੱਕਣੀ ਸ਼ੁਰੂ ਹੋ ਜਾਂਦੀ।
ਕੀੜੇ ਅੱਗੇ ਬੜੇ ਸੀ, ਹੁਣ ਤਾਂ ਨਹੀਂ ਦਿਖਦੇ ਪਏ।
ਹੈਗੇ ਆ, ਪਰ ਥੋੜੇ ਜਿਹੇ ਵੈਸੇ ਘਟੇ ਆ, ਪਰ ਹੁਣ ਚੱਲ ਕੋਈ ਨਹੀਂ, ਹੁਣ ਤਾਂ ਆਪਾਂ ਵੱਲ ਪੁੱਟ
ਸਵੇਰ ਦਾ ਕਰਕੇ ਨਾ ਘਟੇ ਆ।
ਅੱਗੇ ਤਾਂ ਇੱਥੇ ਉੱਪਰ
ਬੇਟਾ ਧਿਆਨ ਨਾਲ। ਕਿਹੜੀ ਤੋੜ ਦੋ, ਪਤਲੀ ਜਿਹੀ ਹੈਗੀ ਆ। ਤੁਸੀਂ ਸ਼ੂਜ਼ ਵੀ ਨਹੀਂ ਨਾ ਪਾਏ, ਮਾੜਾ ਜਿਹਾ ਧਿਆਨ ਨਾਲ, ਚੱਪਲਾਂ ਪਾਈਆਂ ਹੋਈਆਂ ਆ।
ਘਾਹ ਜਿਹਾ ਵੀ ਹੋ ਗਿਆ ਨਾ ਵਿੱਚ ਕਿੰਨਾ।
ਬਸ ਹੁਣ ਸਫਾਈ ਕਰਾਂਗੇ ਇੱਕ ਵਾਰੀ ਫੇਰ।
ਇਹ ਮੰਮੀ ਇੱਕ ਹੀ ਸੀ ਵੱਲ?
ਇੱਕ ਹੀ, ਇੱਕ ਹੀ।
ਕਿੰਨੀ ਵੱਡੀ ਹੋ ਗਈ। ਇੱਕ ਤੋਂ ਹੀ ਗਾਂਹ ਦੀ ਕਿੰਨਾ ਫੈਲ ਜਾਂਦਾ।
ਆਪਾਂ ਉਧਰੋਂ ਪੁੱਟ ਦਿੱਤੀਆਂ ਨਾ, ਜਦੋਂ ਪਾਣੀ ਆਇਆ ਸੀ, ਪਾਣੀ ਖੜ ਗਿਆ ਸੀਗਾ ਨੀਵੇਂ ਥਾਂ ਦਾ ਕਰਕੇ, ਤੇ ਫਿਰ ਪੁੱਟ ਦਿੱਤੀਆਂ।
ਹੂੰ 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 ਹੂੰ
ਇਧਰ ਵੇਖੀਆਂ ਰਹਿ ਜਾਣੇ।
ਹੂੰ ਇੱਥੇ ਹੀ ਹੋਣਗੀਆਂ ਵਿੱਚ।
ਇੱਦਾਂ ਰਹਿ ਜਾਂਦੀਆਂ ਵਿੱਚ। ਚਲੋ ਬਹੁਤ ਬਣ ਗਈਆਂ, ਛਿੱਕੂ ਤਾਂ ਭਰ ਗਿਆ ਟੋਕਰੀ, ਸਬਜ਼ੀ ਵੱਧ ਬਣ ਜਾਣੀ ਆਪਣੀ।
ਹੂੰ।
ਇਹ ਵਾਲੇ ਪਪੀਤੇ ਨਾ ਲੰਬੇ ਪਪੀਤੇ ਆ।
ਇੱਕ ਆ ਬਈ।
ਹਾਂ ਹਨਾ, ਹੋਰ ਹੀ ਤਰ੍ਹਾਂ ਦੇ ਆ।
ਹੁਣ ਤੇ ਵਾਹਵਾ ਵਧੇ ਆ।
ਹੂੰ
ਇਹਨਾਂ ਨੂੰ ਨਾ ਉਹ ਇੱਕ ਵਾਹਵਾ ਜ਼ਿਆਦਾ ਹੀ ਵੀ ਮਤਲਬ ਦੋ ਪਪੀਤੇ ਲੰਬੇ ਵੀ ਹੁੰਦੇ, ਦੇਖੇ ਨੀ?
ਹੂੰ। ਇਹ ਲੰਮੇ ਲੰਮੇ ਕਿੱਦਾਂ? ਕੀ ਪਤਾ ਪਹਿਲਾਂ ਲੰਮੇ ਲੰਮੇ ਹੁੰਦੇ ਹੋਣ ਤੇ।
ਆਪਾਂ ਲਿਆਉਂਦੇ ਆ ਤਾਂ ਲੰਬੇ ਵੀ ਹੁੰਦੇ, ਗੋਲ ਵੀ ਹੁੰਦੇ, ਲੰਬੇ ਸਗੋਂ ਜ਼ਿਆਦਾ ਹੁੰਦੇ ਆ।
ਹੂੰ
ਦੋ ਤਿੰਨ ਤਾਂ ਮੈਂ ਕੱਚੇ ਤੋੜ ਲਏ ਪਰੌਂਠਿਆਂ ਵਾਸਤੇ।
ਹੂੰ।
ਕੇਲੇ ਵੀ ਬਸ 2-4 ਦਿਨਾਂ ਤੱਕ ਦੀਵਾਲੀ ਤੋਂ ਮਗਰੋਂ ਟੁੱਟ ਜਾਣਗੇ, ਫਿਰ ਪਕਾ ਲਾਂਗੇ। ਇਹ ਕੱਟ ਕੇ ਸੁੱਟ ਦੋ। ਦੀਵਾਲੀ ਤੋਂ ਮਗਰੋਂ ਤੋੜ ਕੇ ਤੇ ਬਸ ਪਕਾ ਲਾਂਗੇ ਕੇਲਿਆਂ ਨੂੰ ਆਪਾਂ।
ਉਹ ਖਾਣੀ ਉੱਪਰ ਹੀ ਪੱਕ ਜਾਣਗੇ, ਪਤਾ ਨਹੀਂ ਹੋਰ
ਉੱਪਰ
ਲੱਗਦਾ ਵਾ ਜਿੱਦਾਂ
ਕਲਰ ਚੇਂਜ ਹੋਇਆ ਮੈਨੂੰ ਲੱਗਦਾ ਉਹਨਾਂ ਦਾ।
ਕਲਰ ਤਾਂ ਬੜਾ ਚੇਂਜ ਹੋਇਆ ਹੋਇਆ ਵਾ।
ਤੇ ਫਿਰ ਉਹ ਉੱਤੇ ਹੀ ਹੋ ਜਾਣਗੇ, ਉੱਤੇ ਸਗੋਂ ਵਧੀਆ।
ਥੋੜਾ ਨਿਗਾਹ ਰੱਖਣੀ ਪੈਂਦੀ ਹੈ।
ਹੂੰ।
ਕਲਰ ਤਾਂ ਚੇਂਜ ਹੋਇਆ ਹੋਇਆ।
ਨਿੰਬੂ ਤੋੜ ਲਏ ਸੀ ਨਾ ਕੱਲ? ਨਿੰਬੂ ਮੈਂ ਕਿਹਾ ਅਚਾਰ ਪਾ ਲੈਂਦੇ ਆ ਇਸ ਵਾਰੀ ਤਾਂ ਅਚਾਰ ਨਾ ਬਸ ਉਹ ਆਪਾਂ ਜਲਦੀ ਵਿੱਚ ਸੀਗਾ ਨਾ ਆਪਣਾ ਕੰਮ, ਤੇ ਅਚਾਰ ਲਿਜਾਇਆ ਨਹੀਂ ਗਿਆ। ਪਿਛਲੀ ਵਾਰੀ ਮੈਂ ਲੈ ਕੇ ਗਈ ਸੀ ਗੁਰਦੁਆਰਾ ਸਾਹਿਬ।
ਹੂੰ।
ਹੁਣ ਆਪਾਂ ਪਾ ਕੇ ਇੱਥੇ ਦੁਖਨਿਵਾਰਨ ਸਾਹਿਬ ਚੜ੍ਹਾ ਆਵਾਂਗੇ, ਹਨਾ?
ਹੂੰ, ਅੱਗੇ ਦੇ ਆਏ ਸੀ ਆਪਾਂ ਇੱਕ ਵਾਰੀ ਨਾ।
ਹਾਂ, ਦੁਖਨਿਵਾਰਨ।
ਹੂੰ।
ਹਾਂ, ਦੁਖਨਿਵਾਰਨ ਤੇ ਚਲੋ ਫਿਰ ਵੀ ਆਪ ਹੀ ਚਲੇ ਜਾਣਾ ਹੁੰਦਾ, ਫਿਰ ਉੱਥੇ ਛੇਹਰਟਾ ਸਾਹਿਬ। ਆ ਦੇਖੀ, ਬਿਲਕੁਲ ਐਨ ਹੋਏ ਪਏ ਆਹ ਵਾਲੇ ਆਹ।
ਹੂੰ ਹੂੰ। ਹੂੰ।
ਕੱਲ ਡੈਡੀ ਨੇ ਤੋੜੇ ਆ ਬਹੁਤ ਆਪਣੇ ਮਗਰੋਂ।
ਆਵੇ ਆ ਵਿੱਚ ਹੂੰ।
ਸ਼ਿੱਕੂ ਭਰਿਆ ਪਿਆ ਵਾ।
ਇਹ ਬਾਅਦ ਵਿੱਚ ਨਾ ਫਿਰ ਡੈਡੀ ਕਹਿੰਦੇ ਸੀ ਇੱਕ ਦਿਨ ਫਿਰ ਦੋ ਤਿੰਨ ਦਿਨ ਰੁਕ ਕੇ ਫਿਰ ਤੋੜ ਲਾਂਗੇ।
ਉਹ ਵਾਹਵਾ ਸਾਰੇ ਤੋੜੇ ਪਏ ਆ ਨਾ, ਲਿਫਾਫਾ ਭਰਿਆ ਪਿਆ ਹੈ।
ਹੂੰ। ਹੂੰ।
ਚਲੋ ਜੀ, ਲਓ ਜੀ, ਅੱਜ ਦੇ ਡੰਗ ਹੋ ਜੂਗਾ ਤੋਰੀਆਂ ਨਾਲ ਤੇ ਇੰਨਾ ਹੀ ਬਹੁਤ ਆ ਘਰ ਦੀ ਚੀਜ਼।